Hello my YouTube family, welcome back to my channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਹੋਵੋਗੇ। ਅੱਜ ਵਲੋਗ ਬਾਬੂ ਤੋਂ ਸ਼ੁਰੂਆਤ ਹੋਈ ਆ ਵਲੋਗ ਦੀ। ਇਹ ਸਕੂਲ ਜਾ ਰਿਹਾ, ਇਹਦੀ ਯੂਨੀਫਾਰਮ ਨਾ ਬੁੱਧਵਾਰ ਨੂੰ ਇਹ ਹੁੰਦੀ ਹੈ ਯੈਲੋ, ਯੈਲੋ ਟੀ-ਸ਼ਰਟ ਔਰ ਬਲੂ ਨਿੱਕਰ, ਤੇ ਬਾਕੀ ਦਿਨ ਚੈੱਕ ਹੁੰਦੀ ਆ ਸ਼ਰਟ, ਬਲੂ ਇਹੀ ਵਾਲੀ ਨਿੱਕਰ ਹੁੰਦੀ ਆ, ਚੈੱਕ ਸ਼ਰਟ ਹੁੰਦੀ ਆ। ਤੇ ਬਸ ਇਹ ਸਕੂਲ ਜਾ ਰਿਹਾ ਆ। ਹੁਣ ਤਾਂ ਵੈਸੇ ਛੁੱਟੀਆਂ ਪੈ ਗਈਆਂ ਆ। ਤੇ ਬਸ ਆਟੋ ਆਉਣ ਵਾਲਾ ਸੀਗਾ, ਹੋਰ ਸਕੂਲ ਇਹਨੂੰ ਪਾਇਆ ਨਾ, ਤੇ ਆਟੋ ਆਉਣ ਵਾਲਾ ਸੀਗਾ। ਤੇ ਬਸ ਆਪਣੀ ਭੈਣ ਨਾਲ ਇਹ ਦੇਖ ਰਿਹਾ, ਭੈਣ ਨਾਲ ਗੱਲਾਂ ਬਾਤਾਂ ਮਾਰ ਰਿਹਾ ਆ। ਕਹਿੰਦਾ ਇਹ ਮਿਲ ਕੇ ਜਾਂਦਾ ਹੁੰਦਾ ਆ ਗੱਲਾਂ ਗੁੱਲਾਂ ਕਰਕੇ। ਤੇ ਇੱਥੇ ਨਾ ਮੈਨੂੰ ਹੈਂਕੀ ਦੇ ਰਹੀ ਸੀ, ਮੈਂ ਕਿਹਾ ਹੈਂਕੀ ਨਾ ਭੁੱਲ ਜੀਂ, ਹੈਂਕੀ ਆਪਣੀ ਨਾ ਪੋਕਟ ਵਿੱਚ ਪਾ ਲਾ। ਤੇ ਮੋਰਨਿੰਗ 'ਚ ਸਾਨੂੰ ਪਤਾ ਹੀ ਹੈ ਕਿੰਨੀ ਭੱਜ ਦੌੜ ਹੁੰਦੀ, ਖਲਾਰਾ ਖਲੂਰਾ ਵੀ ਸਾਂਭਣਾ ਹੁੰਦਾ, ਬੱਚਾ ਵੀ ਦੇਖਣਾ ਛੋਟਾ, ਬਹੁਤ ਕੰਮ ਹੋ ਜਾਂਦਾ ਆ। ਤੇ ਆਟੋ ਵਾਲੇ ਦਾ ਹਜੇ ਟਾਈਮ ਆ, ਮਤਲਬ ਫੋਨ ਅਸੀਂ ਕਰ ਦਈਦਾ ਆ, ਉਹ ਫਿਰ ਦੱਸ ਦਿੰਦਾ ਵੀ ਇੰਨੇ ਕੁ ਟਾਈਮ ਤੱਕ ਮੈਂ ਆਉਣਾ ਆ। ਤੇ ਇਹਨੂੰ ਰੈਡੀ ਤਾਂ ਮੈਂ ਕਰ ਦਿੰਦੀ ਹਾਂ ਪਹਿਲਾਂ ਹੀ, ਬਾਕੀ ਪਤਾ ਨਹੀਂ ਹੁੰਦਾ ਨਾ ਕਿਹੜੇ ਵੇਲੇ ਕਦੋਂ ਕਦੋਂ ਆ ਜਾਵੇ ਆਟੋ ਵਾਲਾ। ਆਟੋ 'ਚ ਹੀ ਜਾਂਦਾ, ਹੋਰ ਵੀ ਬੱਚੇ ਜਾਂਦੇ ਆ। ਤੇ ਬਸ ਇਹ ਆਟੋ 'ਚ ਜਾਂਦਾ ਆ। ਆਟੋ 'ਚ ਮਤਲਬ ਹੋਰ ਵੀ ਬੱਚੇ ਹੁੰਦੇ ਆ। ਤੇ ਮੈਂ ਇੱਥੇ ਨਾ ਆਪਣੀਆਂ, ਮੈਂ ਕਿਹਾ ਚੱਲ ਜਦ ਤੱਕ ਮੈਂ ਆਪਣੀਆਂ ਚਾਦਰਾਂ ਜਿਹੜੀਆਂ ਹੁੰਦੀਆਂ ਤੈਅ ਲਾ ਲੈਂਦੀ ਹਾਂ ਚਾਦਰਾਂ ਦੀ। ਚਾਦਰਾਂ ਨੂੰ ਤੈਅ ਲਗਾ ਕੇ ਉਸ ਤੋਂ ਬਾਅਦ ਮੈਂ ਘਰ ਦੇ ਕੰਮ ਕਰੂੰਗੀ। ਤੇ ਭਾਵੁਕ ਦੇ ਪਾਪਾ ਚੱਪਲ ਆਪਣੀ ਲੈ ਕੇ ਆਏ ਸੀ। ਭਾਵੁਕ ਵੀ ਆਪਣੇ ਲਈ ਇੱਕ ਚੱਪਲ ਲੈ ਕੇ ਆਇਆ, ਚੱਪਲ ਦਾ ਜੋੜਾ, ਔਰ ਭਾਵੁਕ ਦੇ ਪਾਪਾ ਵੀ ਲੈ ਕੇ ਆਏ। ਇਹਨਾਂ ਕੋਲ ਹੈ ਨਹੀਂ ਸੀ, ਹੈਗੀ ਸੀਗੀ ਮਤਲਬ ਉਹ ਟੁੱਟ ਗਈ ਸੀਗੀ। ਤੇ ਫਿਰ ਇਹ ਕਹਿੰਦੇ ਮੈਂ ਨਵੀਂ ਲੈਣੀ ਆ, ਤੇ ਲੈ ਕੇ ਆਏ ਸੀ ਬਾਜ਼ਾਰ ਤੋਂ ਭਾਵੁਕ ਦੇ ਪਾਪਾ ਚੱਪਲਾਂ, ਸਲੀਪਰ ਜਿਹਨੂੰ ਕਹਿ ਦਿੰਦੇ, ਸਲੀਪਰ ਆ। ਤੇ ਦੇਖੋ ਮੇਰੇ ਕੱਪੜੇ ਹਜੇ ਇੱਧਰ ਹੀ ਇੱਦਾਂ ਹੀ ਪਏ ਆ, ਜਗ੍ਹਾ ਹੀ ਨਹੀਂ ਹੈ ਰੱਖਣ ਨੂੰ। ਬੈੱਡ ਦਾ ਸੋਚਦੇ ਇੱਧਰਲੇ ਕਮਰੇ 'ਚ। ਆ ਦੇਖੋ ਕਿੰਨਾ ਖਲਾਰਾ ਪਿਆ। ਇਹ ਕੱਪੜੇ ਸਾਰੇ ਇੱਧਰ ਬੈੱਡ ਲਵਾਂਗੇ, ਫਿਰ ਉਹ 'ਚ ਜਾਣੇ। ਤੇ ਸਾਈਂ ਜੀ ਲਈ ਮੈਂ ਕੁਛ ਸੋਚਿਆ ਹੋਇਆ ਆ। ਤੇ ਆਟਾ ਖਤਮ ਹੋ ਗਿਆ ਸੀ, ਆਟੇ ਦੀ ਥੈਲੀ ਲਿਆਂਦੀ। ਜਿਹੜੇ ਕੱਪੜੇ ਆ ਨਾ ਤੁਸੀਂ ਦੇਖ ਰਹੇ ਹੋ ਨਾ ਬਹੁਤ ਸਾਰੇ, ਮੈਂ ਹਜੇ ਛੇੜ ਨਹੀਂ ਰਹੀ ਬਿਲਕੁਲ ਵੀ, ਕਿਉਂਕਿ ਇੱਧਰ ਬੈੱਡ 'ਚ ਰੱਖਣ ਨੂੰ ਜਗ੍ਹਾ ਨਹੀਂ ਹੈਗੀ। ਜਿਹੜਾ ਮੇਰਾ ਰੂਮ ਉਹ 'ਚ ਜਗ੍ਹਾ ਨਹੀਂ ਤੇ ਹੋਰ ਬੈੱਡ ਲੈਣੇ ਪੈਣਾ। ਤੁਹਾਨੂੰ ਪਤਾ ਹੀ ਹੈ ਬੱਚਾ ਆ ਹੁਣ, ਗੁੜੀਆ ਰਾਣੀ ਵੀ, ਉਹਦੇ ਵੀ ਕੱਪੜੇ ਆ, ਤੇ ਇਸ ਲਈ ਬੈੱਡ ਲੈਣੇ ਪੈਣਾ ਆ। ਤੇ ਸ਼ਾਮ ਦਾ ਟਾਈਮ ਆ, ਸਮਾਨ ਲਿਆਂਦਾ ਸੀਗਾ। ਆਹ ਦੁੱਧ ਵਗੈਰਾ ਖਤਮ ਹੋ ਗਿਆ ਸੀ ਗੁੜੀਆ ਰਾਣੀ ਦਾ, ਤੇਲ ਮਾਲਿਸ਼ ਵਾਲਾ ਤੇਲ ਦੇ ਨਾਲ ਸਾਬਣ ਮਿਲਿਆ, ਔਰ ਆਹ ਵਾਈਪਸ, ਪਾਊਡਰ, ਔਰ ਭਾਵੁਕ ਲਈ ਪਾਊਡਰ ਲਿਆਂਦਾ। ਤੇ ਇਹ ਵਾਲੇ ਪਾਊਡਰ ਦੇ ਨਾਲ ਨਾ ਉਹ ਮੂਵ ਜਿਹੜੀ ਹੁੰਦੀ ਹੈ ਇਹ ਮਿਲੀ ਹੈ, ਇਹਦੇ ਨਾਲ ਫ੍ਰੀ ਮਿਲੀ ਹੈ। ਤੇ ਇਹ ਲਈ ਗੁੜੀਆ ਰਾਣੀ ਲਈ ਦੁੱਧ ਵੀ ਲਗਾਇਆ ਹੋਇਆ, ਇਹ ਵਾਲਾ ਦੁੱਧ ਲਿਆਂਦਾ ਡੱਬਾ, ਤੇ ਵਿੱਚ ਵਿੱਚ ਅਸੀਂ ਇਹ ਦੁੱਧ ਵੀ ਪਿਲਾਉਂਦੇ ਹਾਂ। ਤੇ ਲਓ ਜੀ, ਪਹਿਲੀ ਵਾਰੀ ਮੇਰੀ ਲਾਡੋ ਰਾਣੀ, ਮੇਰੀ ਗੁੜੀਆ ਰਾਣੀ ਬਾਬਾ ਸੋਢਲ ਆਈ ਆ ਮੱਥਾ ਟੇਕਣ। ਫਸਟ ਟਾਈਮ ਆਈ ਆ, ਕਿਉਂਕਿ ਸਾਡੇ ਵੈਸੇ ਵੀ ਸਵਾ ਮਹੀਨੇ 'ਚ ਲੜਕਾ ਹੋਵੇ ਲੜਕੀ ਹੋਵੇ, ਅਸੀਂ ਸਭ ਤੋਂ ਪਹਿਲਾਂ ਕਿਸੇ ਮੰਦਰ 'ਚ, ਕਿਤੇ ਗੁਰਦੁਆਰੇ ਕਿਤੇ ਨਹੀਂ ਜਾ ਸਕਦੇ। ਇਹ ਸਾਡੇ ਜਠੇਰੇ ਆ ਬਾਬਾ ਸੋਢਲ ਜੀ, ਤੇ ਇੱਥੇ ਹੀ ਅਸੀਂ ਪਹਿਲਾਂ ਮੱਥਾ ਟਿਕਾਣ ਬੱਚੇ ਦਾ ਆਉਂਦੇ ਹਾਂ।
ਤੇ ਬਸ ਫਿਰ ਗੁੜੀਆ ਰਾਣੀ ਨੂੰ ਇੱਥੇ ਲੈ ਕੇ ਆਏ ਸੀ ਮੱਥਾ ਟਿਕਾਉਣ ਲਈ। ਮਤਲਬ ਪਹਿਲੀ ਵਾਰੀ ਆਈ ਆ ਇਹ ਮੱਥਾ ਟੇਕਣ। ਤੇ ਇੱਥੇ ਨਾ ਬਹੁਤ ਜ਼ਿਆਦਾ ਵਧੀਆ, ਕਾਫੀ ਟਾਈਮ ਬਾਅਦ, ਮੈਂ ਵੀ ਕਾਫੀ ਟਾਈਮ ਬਾਅਦ ਆਈ ਹਾਂ। ਤੇ ਇੱਥੇ ਨਾ ਜੋਤ ਜਗਾਉਂਦੇ ਹੁੰਦੇ ਆ ਸੰਗਤਾਂ ਜਿੰਨੀਆਂ ਵੀ ਆਉਂਦੀਆਂ ਨਾ, ਜਿਨ੍ਹਾਂ ਜਿਨ੍ਹਾਂ ਨੇ ਸੁੱਖਿਆ ਹੁੰਦਾ ਜੋਤ ਜਗਾਉਂਦੇ ਇੱਥੇ। ਤੇ ਇੱਥੇ ਫਿਰ ਗੁੜੀਆ ਰਾਣੀ ਦੇ ਵੀ ਦਰਸ਼ਨ ਕਰਾਏ ਅੰਦਰ, ਤੇ ਤੁਸੀਂ ਵੀ ਦਰਸ਼ਨ ਕਰੋ ਬਾਬਾ ਸੋਢਲ ਜੀ ਦੇ। ਬਾਬਾ ਜੀ ਸਭ ਦੀਆਂ ਮਨੋਕਾਮਨਾ, ਸਭ ਦੀਆਂ ਇੱਛਾ ਮੁਰਾਦਾਂ ਪੂਰੀਆਂ ਕਰਨ। ਤੇ ਬਸ ਬਾਬੂ ਦੇ ਪਾਪਾ, ਫਿਰ ਮੈਂ ਕਿਹਾ ਤੁਸੀਂ ਕੁੜੀ ਫੜ ਲਓ, ਕਿਉਂਕਿ ਮੇਰੇ ਕੋਲ ਹੋਰ ਵੀ ਸਮਾਨ ਸੀਗਾ। ਤੇ ਇੱਥੇ ਨਾ ਦੁੱਧ ਦਾ ਪੈਕਟ ਵੀ ਚੜ੍ਹਦੇ ਆ, ਆਪਣੀ ਸ਼ਰਧਾ ਜੋ ਮਰਜ਼ੀ ਚੜ੍ਹਾ ਲਓ। ਤੇ ਕਰੋ ਦਰਸ਼ਨ ਬਾਬਾ ਸੋਢਲ ਜੀ ਦੇ। ਜੈ ਬਾਬਾ ਸੋਢਲ ਜੀ ਦੀ। ਔਰ ਪੰਡਿਤ ਜੀ ਨੂੰ ਫਿਰ ਨਾ ਗੁੜੀਆ ਰਾਣੀ ਫੜਾਈ, ਅਸੀਂ ਕਿਹਾ ਅੰਦਰ ਮੱਥਾ ਟਿਕਾ ਦਿਓ ਗੁੜੀਆ ਰਾਣੀ ਦਾ, ਤੇ ਇਹਨਾਂ ਨੇ ਫਿਰ ਅੰਦਰ ਮੱਥਾ ਟਿਕਾਇਆ ਗੁੜੀਆ ਰਾਣੀ ਦਾ। ਤੇ ਇਹ ਸਮਝੇ ਸ਼ਾਇਦ ਲੜਕਾ ਆ, ਪੁੱਛ ਰਹੇ ਸੀ ਕਿ ਲੜਕਾ ਹੈ, ਮੈਂ ਕਿਹਾ ਨਹੀਂ ਬਿਟੀਆ ਆ। ਕਹਿੰਦੇ ਬਹੁਤ ਵਧੀਆ, ਭੈਣ ਭਰਾ ਦੀ ਜੋੜੀ ਬਣ ਗਈ, ਤੇ ਹੱਸ ਰਹੇ ਸੀ ਨਾਲੇ। ਤੇ ਇਸ ਤੋਂ ਬਾਅਦ ਅਸੀਂ ਨਾ ਪਰਿਕਰਮਾ ਵੀ ਕੀਤੀ ਬਾਬਾ ਸੋਢਲ ਜੀ, ਜਿੱਦਾਂ ਸਾਈਡ ਤੋਂ ਦੇਖੋ ਜਗ੍ਹਾ ਬਣੀ ਆ। ਉਸ ਤੋਂ ਬਾਅਦ ਅਸੀਂ ਇੱਦਾਂ ਮਤਲਬ ਘੁੰਮ ਕੇ ਵੀ ਆਏ ਹਾਂ। ਇੱਥੇ ਪਰਿਕਰਮਾ ਵੀ ਹੁੰਦੀ ਹੈ। ਇਹ ਤੁਸੀਂ ਵੀ ਅਗਰ ਕੋਈ ਵੀ ਜਲੰਧਰ ਦਾ ਜਾਂ ਕਿਤੇ ਵੀ ਦੇਖ ਰਹੇ ਹੋ, ਪਲੀਜ਼ ਬਾਬਾ ਸੋਢਲ ਜੀ ਦੇ ਮੰਦਰ ਜ਼ਰੂਰ ਜ਼ਰੂਰ ਆਇਓ। ਹੁਣ ਸਤੰਬਰ ਮਹੀਨੇ ਇੱਥੇ ਮੇਲਾ ਵੀ ਬਹੁਤ ਭਾਰਾ ਮੇਲਾ ਲੱਗਦਾ ਬਾਬਾ ਸੋਢਲ ਜੀ ਦੇ ਮੰਦਰ, ਬਹੁਤ ਭਾਰਾ, ਮਤਲਬ 2-3 ਦਿਨ ਤਾਂ ਰਹਿੰਦਾ ਹੀ ਆ ਮੇਲਾ। ਬਸ ਇੱਥੇ ਮੱਥਾ ਟੇਕ ਲਿਆ। ਬਾਬੂ ਕੋ ਤੁਹਾਨੂੰ ਪਤਾ ਹੀ ਆ ਕੈਮਰਾ, ਜਦੋਂ ਬਾਬੂ ਕੋ ਕੈਮਰਾ ਹੁੰਦੇ ਤਾਂ ਹਿਲਾਉਂਦਾ ਹੀ ਰਹਿੰਦਾ ਆ। ਤੇ ਹੁਣ ਅਸੀਂ ਜਾ ਰਹੇ ਹਾਂ ਨੀਚੇ ਵਾਲੀ ਸਾਈਡ, ਜਿੱਥੇ ਬਾਬਾ ਜੀ ਨੇ, ਮਤਲਬ ਇਹਨਾਂ ਦੀ ਤੁਸੀਂ ਸੁਣੋਗੇ ਨਾ ਕਹਾਣੀ ਸੁਣੋਗੇ, ਬਹੁਤ ਇੰਟਰਸਟਿੰਗ ਕਹਾਣੀ ਆ। ਇੱਥੇ ਨਾ ਬਾਬਾ ਜੀ ਨੇ ਛਲਾਂਗ ਲਾ ਦਿੱਤੀ ਸੀਗੀ ਇਸ ਪਾਣੀ। ਇੱਥੇ ਨਾ ਬਹੁਤ ਜ਼ਿਆਦਾ ਵੱਡਾ ਤਲਾਬ ਸੀਗਾ ਤੇ ਕੱਪੜੇ ਧੋਣ ਆਏ ਸੀ ਆਪਣੇ, ਮਤਲਬ ਇਹਨਾਂ ਦੀ ਮੰਮੀ ਬਾਬਾ ਸੋਢਲ ਜੀ ਦੀ ਕੱਪੜੇ ਧੋਣ ਆਏ ਸੀ, ਤੇ ਇਹਨਾਂ ਨੇ ਨਾ ਇੱਥੇ ਛਲਾਂਗ ਲਗਾ ਦਿੱਤੀ ਸੀ ਤੇ ਇੱਥੋਂ ਫਿਰ ਇਸ ਤਰ੍ਹਾਂ ਹੀ ਪ੍ਰਗਟ ਹੋਏ ਸੀਗੇ, ਕਿਉਂਕਿ ਉਹਨਾਂ ਦੀ ਮੰਮੀ ਬਹੁਤ ਰੋ ਰਹੇ ਸੀ ਵੀ ਮੇਰਾ ਬੇਟਾ, ਮੇਰਾ ਬੇਟਾ ਹੈ ਨਾ ਕਿੱਥੇ ਚਲ ਗਿਆ। ਤੇ ਅੱਧੀ ਫਿਰ ਹੈ ਨਾ ਇਹ ਬਾਹਰ ਨਿਕਲੇ ਸੀ ਸ਼ੇਸ਼ਨਾਗ ਦੇ ਰੂਪ ਵਿੱਚ, ਤੇ ਅੱਧੀ ਹੀ ਇਹਨਾਂ ਦੇ ਫਿਰ ਨਾ ਬਣ ਗਿਆ ਇੱਥੇ, ਮਤਲਬ ਕਿ ਆਹ ਫੋਟੋ ਵਗੈਰਾ ਅੱਧੀ ਇਸ ਸਮਾ ਗਏ ਹੈ ਨਾ। ਤੇ ਆਹ ਦੇਖੋ ਅੱਧੀ ਸੇਮ ਟੂ ਸੇਮ ਅੱਧੀ ਬਾਹਰ ਨਿਕਲੀ ਸੀ। ਤੇ ਬਸ ਇੱਥੇ ਫਿਰ ਮੱਥਾ ਟੇਕਿਆ। ਉਸ ਤੋਂ ਬਾਅਦ ਅਸੀਂ ਉੱਪਰ ਆ ਗਏ। ਪੌੜੀਆਂ ਚਾਰੋਂ ਪਾਸੇ ਆ, ਜਦੋਂ ਆਪਾਂ ਨੀਚੇ ਜਾਂਦੇ, ਇੱਥੇ ਜਦੋਂ ਮੇਲਾ ਹੁੰਦਾ ਬਹੁਤ ਜ਼ਿਆਦਾ ਭੀੜ ਹੁੰਦੀ ਆ, ਬਹੁਤ ਜ਼ਿਆਦਾ। ਤੇ ਤੁਸੀਂ ਵੀ ਕਰੋ ਦਰਸ਼ਨ। ਅਸੀਂ ਮੱਥਾ ਟੇਕ ਲਿਆ ਆ ਉੱਪਰ ਉੱਧਰਲੀ ਸਾਈਡ ਵੀ। ਸਭ ਤੋਂ ਪਹਿਲਾਂ ਪਿੱਛੇ ਬਾਬਾ ਸੋਢਲ ਜੀ ਦੀ ਜਗ੍ਹਾ, ਉੱਥੇ ਟੇਕ ਲਿਆ ਮੱਥਾ। ਫਿਰ ਉਸ ਤੋਂ ਬਾਅਦ ਅਸੀਂ ਨੀਚੇ ਜਿਹੜੇ ਪੌੜੀਆਂ ਉਤਰ ਕੇ ਗਏ, ਉੱਥੇ ਟੇਕ ਲਿਆ ਮੱਥਾ। ਹੁਣ ਮੂਹਰੇ ਵਿਸ਼ਨੂੰ ਭਗਵਾਨ ਜੀ ਦਾ ਰੂਪ ਸੀਗੇ ਨਾ ਬਾਬਾ ਸੋਢਲ ਜੀ, ਤੇ ਇੱਥੇ ਆਏ ਹੁਣ ਇੱਥੇ ਵੀ ਅਸੀਂ ਮੱਥਾ ਟੇਕ ਲਿਆ। ਮੱਥਾ ਟੇਕ ਕੇ ਹੁਣ ਅਸੀਂ ਆ ਗਏ ਹਾਂ ਘਰ। ਘਰ ਆ ਕੇ ਫਿਰ ਸਮਾਨ ਲਿਆਂਦਾ, ਥੋੜ੍ਹਾ ਜਿਹਾ ਸਮਾਨ ਵੀ ਲਿਆਂਦਾ, ਅੰਬ ਵੀ ਲਿਆਂਦੇ, ਮੈਂਗੋ ਸ਼ੇਕ ਕਿਉਂਕਿ ਅਸੀਂ ਪੀਂਦੇ ਹਾਂ ਰਾਤ ਨੂੰ। ਵੈਸੇ ਤਾਂ ਮੈਂਗੋ ਇੱਦਾਂ ਖਾ ਨਹੀਂ ਹੁੰਦੇ ਅਤੇ ਕਿਉਂਕਿ ਗਰਮ ਹੁੰਦੇ, ਮੈਂਗੋ ਸ਼ੇਕ ਬਣਾ ਕੇ ਪੀ ਲਈਦਾ। ਖਰਬੂਜੇ ਲਿਆਂਦੇ ਆ ਅਤੇ ਥੋੜ੍ਹਾ ਮੋਟਾ ਸਮਾਨ ਘਰ ਦਾ ਹੀ ਲਿਆਂਦਾ ਆ। ਫਿਲਹਾਲ ਤਾਂ ਜਿੱਦਾਂ ਸਮਾਨ ਖਤਮ ਹੋ ਜਾਂਦਾ, ਅਸੀਂ ਇੱਥੋਂ ਹੀ ਲੈ ਲਈਦਾ ਆ। ਵੈਸੇ ਤਾਂ ਇਕੱਠਾ ਸਮਾਨ ਅਸੀਂ ਮੋਲ 'ਚੋਂ ਹੀ ਲਿਆਈਦਾ ਆ ਅਤੇ ਉਹ ਵੀ ਬਸ ਹੁਣ ਘਰ ਦਾ ਰਾਸ਼ਨ ਖਤਮ ਹੀ ਹੋ ਗਿਆ। ਹੁਣ ਕਿਸੇ ਦਿਨ ਜਾਵਾਂਗੇ ਮੋਲ ਤੋਂ ਲਿਆਵਾਂਗੇ ਸਮਾਨ। ਅਤੇ ਖਰਬੂਜੇ ਅਤੇ ਅੰਬ ਇਹ ਜ਼ਰੂਰੀ ਸੀ, ਇਹ ਵੀ ਲੈ ਆਂਦੇ। ਗਾਇਸ, ਹੁਣ ਅਸੀਂ ਮੱਥਾ ਟੇਕ ਕੇ ਆ ਗਏ ਹਾਂ ਉੱਥੋਂ ਬਾਬਾ ਸੋਢਲਾ ਮੰਦਿਰੋਂ।
ਇਤਿਹਾਸ ਦੀ ਗੱਲ ਆ।
ਮੱਥਾ ਟੇਕਣ ਗਏ ਸੀਗੇ ਤੇ ਅਸੀਂ ਆ ਗਏ ਹਾਂ।
ਅੱਲਾ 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 ਅੱਲਾ।
ਬਹੁਤ ਵਧੀਆ ਦਰਸ਼ਨ ਹੋਏ ਆ ਤੇ ਦੁਬਾਰਾ ਫੇਰ ਗਏ ਸੀ ਸਮਾਨ ਲੈਣ। ਬਾਕੀ ਹੁਣ ਦੇਖਦੇ ਆ, ਮੈਂਗੋ ਸ਼ੇਕ ਬਣਾਉਣ ਲੱਗੇ ਆ, ਮੈਂਗੋ ਸ਼ੇਕ ਪੀਵਾਂਗੇ। ਤੇ ਬਾਬੂ ਨਾ, ਬਾਬੂ ਵੀ ਜਾਗ ਰਿਹਾ
ਅੱਛਾ ਅੱਛਾ, 2 ਘੰਟੇ ਲਗਾ ਕੇ ਆਇਆ। ਨਹੀਂ ਨਹੀਂ, 3 ਘੰਟੇ, 3 ਘੰਟੇ।
ਤੇ ਕੁੜੀ ਰੋ ਰਹੀ ਆ ਹਜੇ। ਤੇ ਹੁਣ ਦੇਖਦੀ ਇਹਨੂੰ ਮੈਂ ਦੁੱਧ ਵਗੈਰਾ ਪਿਲਾਉਂਦੀ ਆ ਤੇ ਅਸੀਂ ਵੀ ਮੈਂਗੋ ਸ਼ੇਕ ਪੀਵਾਂਗੇ।
ਦਿਖਾ ਦੋ ਇਹਨਾਂ ਨੂੰ ਵੀ।
ਗਰਮੀ ਬਹੁਤ ਜ਼ਿਆਦਾ ਹੋਈ ਪਈ ਬਾਹਰ, ਬਹੁਤ ਜ਼ਿਆਦਾ ਗਰਮੀ ਆ, ਰਾਤ ਦਾ ਟਾਈਮ ਆ। ਸਬਜ਼ੀ ਬਣਾ ਲਈ ਆ, ਰੋਟੀ ਖਾਣੀ ਨਹੀਂ ਕਿਸੇ ਨੇ ਤੇ ਬਸ ਮੈਂਗੋ ਸ਼ੇਕ ਪੀ ਲਾਂਗੇ। ਤੇ ਚਲੋ ਫਿਰ ਮੈਂ ਨਾ, ਬਾਬੂ ਨਹੀਂ,
ਕੀ ਗਿਆ
ਇੱਦਾਂ ਨਹੀਂ ਕਰਨਾ। ਤੇ ਚਲੋ ਹੁਣ ਮੈਂਗੋ ਸ਼ੇਕ ਪੀ ਲਈਏ ਤੇ ਮਿਲਦੇ ਹਾਂ ਹੁਣ ਤੁਹਾਨੂੰ ਆਪਣੇ ਨੈਕਸਟ ਬਲੌਗ 'ਚ।
ਫਿਰ ਆ ਜਾ।
ਅਗਰ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਜ਼ਰੂਰ ਕਰਿਓ। Bye bye, good night.